ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਬਾਗੀ ਧੜਾ ਨਹੀਂ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ Shiromani Akali Dal ਦੇ ਪ੍ਰਧਾਨਗੀ ਅਹੁਦੇ ਤੇ ਹਮੇਸ਼ਾ ਲਈ ਬਣੇ ਰਹਿਣ। ਇਸ ਕੁਰਸੀ ਨੂੰ ਲੈ ਕੇ, ਯਾਨੀ ਕਿ Shiromani Akali Dal ਦੀ ਪ੍ਰਧਾਨਗੀ ਨੂੰ ਲੈ ਕੇ ਬਾਗੀ ਧੜੇ ਅਤੇ ਸਰਦਾਰ ਸੁਖਬੀਰ ਸਿੰਘ ਧੜੇ ਦੇ ਵਿਚਕਾਰ ਜਿਹੜੀ ਹੈ ਉਹ ਖਿੱਚੋਤਾਣ ਚੱਲ ਰਹੀ ਹੈ। ਮਾਹੌਲ ਜਿਹੜਾ ਹੈ Shiromani Akali Dal ਦੇ ਵਿੱਚ ਪੂਰੀ ਤਰ੍ਹਾਂ ਗਰਮ ਹੈ। ਜੇ ਦੂਜੇ ਪਾਸੇ ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਜਿਹੜੇ ਮੌਜੂਦਾ ਵਿਧਾਇਕ ਸੀ, ਐਮਐਲਏ ਸੀ, ਉਹਨਾਂ ਨੇ ਲੋਕ ਸਭਾ ਦੀ ਚੋਣ ਜਿੱਤ ਲਈ ਹੈ। ਹਲਕਾ ਲੁਧਿਆਣਾ ਤੋਂ ਆਪਣੇ ਬੈਸਟ ਫਰੈਂਡ ਯਾਨੀ ਕਿ ਰਵਨੀਤ ਬਿੱਟੂ ਨੂੰ ਹਰਾਇਆ ਸੀ, ਜਿਨ੍ਹਾਂ ਨੇ ਚੋਣ ਲੜੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ। ਹੁਣ ਗੱਲ ਆ ਰਹੀ ਹੈ ਜਿਮਨੀ ਚੋਣ ਦੀ। ਜਿਮਨੀ ਚੋਣ ਤੇ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਖੁਦ ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ। ਦੂਸਰੇ ਪਾਸੇ ਕਾਂਗਰਸ ਪਾਰਟੀ ਦੀ ਜੇ ਗੱਲ ਕਰੀਏ, ਕਾਂਗਰਸ ਪਾਰਟੀ ਵਾਲੇ ਕਹਿ ਰਹੇ ਸੀ ਕਿ ਅੰਮ੍ਰਿਤਾ ਵੜਿੰਗ, ਜਿਹੜੇ ਰਾਜਾ ਵੜਿੰਗ ਪਾਰਟੀ ਪ੍ਰਧਾਨ ਦੀ ਧਰਮ ਪਤਨੀ ਹੈ, ਉਹ ਚੋਣ ਲੜਨਗੇ। ਲੇਕਿਨ ਅੱਜ ਕੁਝ ਨਿਕਲ ਕੇ ਹੋਰ ਆਇਆ ਹੈ। ਇੱਕ ਅਜਿਹੇ ਸਿਆਸਤਦਾਨ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਦੋ ਪਾਰਟੀਆਂ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਇੱਕ ਪਾਰਟੀ ਜਿਹੜੀ ਕਾਂਗਰਸ ਤੋਂ ਬਾਅਦ ਉਸ ਪਾਰਟੀ ਦੇ ਵਿੱਚ ਜੁੜੇ, ਯਾਨੀ ਕਿ ਗੱਲ ਕਰਦੇ ਹਾਂ ਮਨਪ੍ਰੀਤ ਬਾਦਲ ਦੀ। ਮਨਪ੍ਰੀਤ ਬਾਦਲ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ ਅਤੇ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਕੰਪੈਲ ਕਰ ਰਹੀ ਹੈ, ਉਹਨਾਂ ਨੂੰ ਫੋਰਸ ਕਰ ਰਹੀ ਹੈ ਕਿ ਤੁਸੀਂ ਜਿਮਨੀ ਚੋਣ ਲੜੋ ਹਲਕਾ ਗਿੱਦੜਬਾਹਾ ਤੋਂ। ਦੂਸਰੇ ਪਾਸੇ ਜੇ ਗੱਲ ਕਰੀਏ Shiromani Akali Dal ਦੀ, Shiromani Akali Dal ਦੇ ਪ੍ਰਧਾਨ ਸੁਖਬੀਰ ਬਾਦਲ ਉਹ ਆਪਣੇ ਚਚੇਰੇ ਭਰਾ ਦੇ ਟੱਚ ਵਿੱਚ ਨੇ। ਉਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਹੈ, ਇੱਕ ਦੋ ਵਾਰ ਉਹਨਾਂ ਦੇ ਘਰ ਗੇੜਾ ਵੀ ਮਾਰ ਕੇ ਆਏ ਨੇ, ਕਿਉਂਕਿ ਮਨਪ੍ਰੀਤ ਬਾਦਲ ਜਿਹੜੇ ਨੇ ਹਾਰਟ ਦੇ ਆਪਰੇਸ਼ਨ ਨੇ, ਸੌਰੀ, ਮਰੀਜ਼ ਨੇ। ਜੇ ਗੱਲ ਕਰੀਏ ਮਨਪ੍ਰੀਤ ਬਾਦਲ ਦੀ, ਮਨਪ੍ਰੀਤ ਬਾਦਲ ਨੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦੀ ਬੜੀ ਮਾੜੀ ਹਾਰ ਹੋਈ ਸੀ, ਇਸ ਨੂੰ ਲੈ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜਿਹੜੀ ਜੁਆਇਨ ਕਰ ਲਈ ਸੀ। ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਉਹ ਖਜ਼ਾਨਾ ਮੰਤਰੀ ਸੀ। ਨਾ ਤੇ ਖਜ਼ਾਨਾ ਮੰਤਰੀ ਨੇ ਕੋਈ ਕਿੰਤੂ ਪਰੰਤੂ ਕੀਤੀ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਖਜ਼ਾਨਾ ਮੰਤਰੀ ਨੂੰ। ਮੰਨ ਲਓ ਕਿ ਦੋਨਾਂ ਨੇ ਮਨ ਆਈਆਂ ਕੀਤੀਆਂ। ਇਸ ਦਾ ਖਮਿਆਜਾ ਜਿਹੜਾ ਹੈ ਸਾਰੀ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਮੌਜੂਦਾ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਚੱਲ ਰਹੀ ਹੈ, ਲੇਕਿਨ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪਾਰਟੀ ਪ੍ਰਧਾਨ ਨੇ Shiromani Akali Dal ਦੇ, ਉਹ ਮਨਪ੍ਰੀਤ ਬਾਦਲ ਦੇ ਟੱਚ ਦੇ ਵਿੱਚ ਨੇ। ਉਹਨਾਂ ਨੂੰ ਅੰਦਰ ਖਾਤੇ ਮਨਾ ਰਹੇ ਨੇ ਕਿ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋ ਅਤੇ ਅਸੀਂ ਤੁਹਾਨੂੰ ਜਿਮਨੀ ਚੋਣ ਲੜਾਵਾਂਗੇ ਹਲਕਾ ਗਿੱਦੜਬਾਹਾ ਤੋਂ। ਜੇ ਅਜਿਹਾ ਹੁੰਦਾ ਹੈ ਤੇ ਬੜਾ ਵੱਡਾ ਧਮਾਕਾ ਹੋਵੇਗਾ ਪੰਜਾਬ ਦੀ ਸਿਆਸਤ ਦੇ ਵਿੱਚ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਨਪ੍ਰੀਤ ਬਾਦਲ ਨੇ ਖੁੱਲ੍ਹ ਕੇ ਪ੍ਰਚਾਰ ਨਹੀਂ ਕੀਤਾ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਲਈ। ਸਿਰਫ ਲਾਸਟ ਵਾਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਉਹਨਾਂ ਵਾਇਰਲ ਕੀਤੀ ਸੀ ਜਾਂ ਅਪਲੋਡ ਕੀਤੀ ਸੀ, ਜਿਸ ਵੀਡੀਓ ਦੇ ਵਿੱਚ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਯਾਨੀ ਕਿ ਨਰਿੰਦਰ ਮੋਦੀ ਵਾਸਤੇ ਵੋਟਾਂ ਦੀ ਮੰਗ ਕੀਤੀ ਸੀ। ਇਸ ਤੋਂ ਇਲਾਵਾ ਬਿਲਕੁਲ ਉਹ ਸਾਇਲੈਂਟ ਸੀ। ਹੋ ਸਕਦਾ ਹੈ ਸ਼ਾਇਦ ਉਹ ਚਾਹੁੰਦੇ ਹੋਣ ਕਿ ਪਰਮਪਾਲ ਕੌਰ ਸਿੱਧੂ ਵਾਲੀ ਜਿਹੜੀ ਟਿਕਟ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਮੈਨੂੰ ਮਿਲਣੀ ਚਾਹੀਦੀ ਸੀ, ਕਿਉਂਕਿ ਮੈਂ ਤੇ ਖਜ਼ਾਨਾ ਮੰਤਰੀ ਸੀ। ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਬਾਦਲ ਦੇ ਟੱਚ ਦੇ ਵਿੱਚ ਨੇ ਅਤੇ ਉਹਨੂੰ ਪ੍ਰੈਸ਼ਰ ਕਰ ਰਹੇ ਨੇ ਕਿ ਤੁਸੀਂ ਆਉਣ ਵਾਲੀ ਜਿਮਨੀ ਚੋਣ ਜਿਹੜੀ ਹਲਕਾ ਗਿੱਦੜਬਾਹਾ ਤੋਂ ਲੜੀ ਜਾਣੀ ਹੈ, ਉਹ Shiromani Akali Dal ਵੱਲ ਲੜੋ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਪ੍ਰੈਸ਼ਰ ਪਾ ਰਹੀ ਹੈ, ਦੂਸਰੇ ਪਾਸੇ ਉਸ ਦਾ ਚਚੇਰਾ ਭਰਾ ਸੁਖਬੀਰ ਸਿੰਘ ਬਾਦਲ ਇਹ ਕਹਿ ਰਿਹਾ ਹੈ। ਹੁਣ ਦੇਖੋ, ਇਹ ਮਨਪ੍ਰੀਤ ਦੇ ਹੱਥ ਵਿੱਚ ਦੋ ਲੱਡੂ ਨੇ, ਇਹ ਕਿਹੜਾ ਖਾਣਾ ਹੈ ਇਹ ਤੇ ਮਨਪ੍ਰੀਤ ਨੂੰ ਹੀ ਪਤਾ ਹੈ। ਇਹ ਤੇ ਮਨਪ੍ਰੀਤ ਨੂੰ ਹੀ ਪਤਾ ਹੈ ਕਿ ਕਿਹੜੀ ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਜਾਣਗੇ। ਧੰਨਵਾਦ।